ਹਾਂਜੀ, ਸਤਿਕਾਰਯੋਗ ਸਾਧ ਸੰਗਤ ਜੀ, ਸਾਰੀ ਸੰਗਤ ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀਆਂ ਦੀ ਬਾਣੀ ਦੇ ਵਿੱਚ ਆਏ ਹੋਏ ਕੁਝ ਵਿਸ਼ੇਸ਼ ਸ਼ਬਦਾਂ ਦੀ ਵਿਚਾਰ ਵਿਆਖਿਆ ਆਪਾਂ ਸਾਂਝੀ ਕਰ ਰਹੇ ਹਾਂ। ਸੋ ਅੱਜ ਚੌਥਾ ਭਾਗ ਹੈ ਔਰ ਇਸ ਦੇ ਵਿੱਚ ਆਪਾਂ ਸਤ ਸੰਗਤ ਸ਼ਬਦ ਦੇ ਵਿਚਾਰ ਕਰਾਂਗੇ। ਮਹਾਰਾਜ ਦੀ ਬਾਣੀ ਵਿੱਚ ਬਹੁਤ ਥਾਵਾਂ ਤੇ ਸਤ ਸੰਗਤ ਸ਼ਬਦ ਆਇਆ। ਤੋ ਆਓ ਸਾਰੇ ਮਿਲ ਕੇ ਆਪਾਂ ਆਰੰਭ ਕਰੀਏ। ਸਭ ਤੋਂ ਪਹਿਲਾਂ ਸਾਰੇ ਮੁਖ ਪਵਿੱਤਰ ਕਰੋ, ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਹਾਂਜੀ, ਸਤ ਸੰਗਤ, ਜਿਸ ਸੰਗਤ ਵਿੱਚ, ਸੰਗਤ ਦਾ ਮਤਲਬ ਕੀ ਹੁੰਦਾ? ਇੱਕ ਦੂਜੇ ਦੇ ਨਾਲ ਮਿਲ ਕੇ ਬੈਠਣਾ, ਉਸ ਨੂੰ ਸੰਗਤ ਕਿਹਾ ਜਾਂਦਾ ਹੈ। ਅੰਗਰੇਜ਼ੀ ਦਾ ਸ਼ਬਦ ਹੈ ਕੰਪਨੀ। ਸੰਗ ਕਰਨਾ, ਸਾਥ ਕਰਨਾ, ਸੰਗਤ। ਤੋ ਜਿਸ ਸੰਗਤ ਦੇ ਵਿੱਚ, ਭਾਵ ਜਿਹੜੇ ਇਕੱਠ ਦੇ ਵਿੱਚ ਸੱਤ ਅਸੱਤ ਦਾ ਨਿਰਣਾ ਹੋਵੇ, ਸੱਚ ਝੂਠ ਦਾ ਨਿਰਣਾ ਹੋਵੇ, ਸੰਗਤ ਜੀ, ਤੇ ਬਿਰਤੀ ਨਾਮ ਦੀ ਮਹੱਤਤਾ ਨੂੰ ਸੁਣ ਕੇ ਧਾਰਨ ਕਰ ਲਵੇ, ਉਹਦਾ ਨਾਮ ਸਤ ਸੰਗਤ ਹੈ। ਜੈਸੇ ਗੁਰੂ ਸਾਹਿਬ ਜੀ ਦੱਸਦੇ ਹਨ, ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਜਿੱਥੇ ਸਦਾ ਹੀ ਨਾਮ ਦਾ ਉਚਾਰਨ ਹੁੰਦਾ ਹੋਵੇ, ਉਹ ਹੀ ਸਤ ਸੰਗਤ ਦਾ ਅਸਥਾਨ ਹੈ। ਭਾਵੇਂ ਦੁਨੀਆ ਵਿੱਚ ਹਰ ਪ੍ਰਕਾਰ ਦੇ ਮਿਲਾਪ ਤੇ ਇਕੱਠ ਨੂੰ ਸੰਗਤ ਕਹਿੰਦੇ ਹਨ, ਪਰ ਉਹਨਾਂ ਵਿੱਚੋਂ ਜਿਹੋ ਜਿਹੀ ਸੰਗਤ ਕੋਈ ਕਰਦਾ ਹੈ, ਉਸ ਨੂੰ ਉਹੋ ਜਿਹੇ ਫਲ ਪ੍ਰਾਪਤ ਹੁੰਦਾ ਹੈ। ਇਹਨਾਂ ਸਾਰੀਆਂ ਸੰਗਤਾਂ ਦੇ ਵਿੱਚੋਂ ਪਰ ਗੁਰੂ ਜੀ ਦਾ ਜਸ ਕਰਨ ਵਾਲੀ ਸੰਗਤ ਦਾ ਨਾਮ ਹੀ ਸਤ ਸੰਗਤ ਹੈ, ਜਿੱਥੇ ਕਿ ਵਸਤੂ ਨਾਮ ਦੀ ਪ੍ਰਾਪਤੀ ਹੁੰਦੀ ਹੈ। ਇਸੇ ਸੰਗਤ ਵਿੱਚ ਹੀ ਗੁਰੂ ਜੀ ਨੇ ਪ੍ਰਮਾਤਮਾ ਦਾ ਵਾਸਾ ਦੱਸਿਆ ਹੈ। ਆਪਾਂ ਵਚਨ ਰੋਜ਼ ਸੁਣਦੇ ਹਾਂ, ਬੜੇ ਪ੍ਰਚਲਿਤ ਸ਼ਬਦ ਹਨ ਗੁਰਬਾਣੀ ਦੇ। ਕਾਨੜਾ ਰਾਗ ਵਿੱਚ ਸਾਹਿਬ ਗਰੀਬ ਨਿਵਾਜ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸੋਢੀ ਸੁਲਤਾਨ ਪਾਤਸ਼ਾਹ ਕਿੰਨੇ ਸੋਹਣੇ ਵਚਨ ਕਰਦੇ ਹਨ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਤੇ ਜੈਤਸਰੀ ਰਾਗ ਦੇ ਵਿੱਚ ਹੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਹੀ ਬਚਨ ਕਰਦੇ ਹਨ, ਸਤ ਸੰਗਤ ਸਾਧ ਪਾਈ ਵਡ ਭਾਗੀ, ਮਨ ਚਲਤੋ ਭਇਓ ਅਰੂੜਾ। ਸੋ ਸਾਧ ਸੰਗਤ ਦੇ ਵਿੱਚ ਹੀ ਪ੍ਰਮਾਤਮਾ ਵਸਦਾ ਹੈ ਤੇ ਸਤ ਸੰਗਤ ਵਿੱਚ ਜਾਣ ਕਰਕੇ ਉਸ ਦੇ ਮਿਲਣ ਦੀ ਜੁਗਤੀ ਪ੍ਰਾਪਤ ਹੁੰਦੀ ਹੈ, ਪ੍ਰਮਾਤਮਾ ਦੇ ਮਿਲਣ ਦੀ ਜੁਗਤੀ ਪ੍ਰਾਪਤ ਹੁੰਦੀ ਹੈ। ਜਿਵੇਂ ਕਿਸੇ ਵਿਦਵਾਨ ਪੁਰਸ਼ ਨੇ ਬੜੇ ਸੁੰਦਰ ਸ਼ਬਦ ਲਿਖੇ ਹਨ, ਉਹਨਾਂ ਨੇ ਕਿਹਾ, ਸੰਗਤ ਵਿੱਚ ਆਇਆਂ ਤੇ ਮਿਲਦੀ ਨਾਮ ਜਪਣ ਦੀ ਜੁਗਤੀ। ਨਾਮ ਜਪਣ ਦੀ ਜੁਗਤੀ ਸੰਗਤ ਵਿੱਚ ਆ ਕੇ ਹੀ ਮਿਲਦੀ ਹੈ। ਸੰਗਤ ਵਿੱਚ ਆਇਆਂ ਤੇ ਮਿਲਦੀ ਨਾਮ ਜਪਣ ਦੀ ਜੁਗਤੀ, ਤੇ ਜਿਨ੍ਹਾਂ ਨੂੰ ਜੁਗਤੀ ਮਿਲ ਜਾਵੇ, ਜੁਗਤੀ ਦੇ ਪਾਇਆਂ ਤੇ ਮਿਲਦੀ ਪਰਮ ਪਦਾਰਥ ਮੁਕਤੀ। ਸਭ ਤੋਂ ਸਰਬੋਤਮ ਪਦਾਰਥ ਮੁਕਤੀ ਫਿਰ ਮਿਲਦਾ ਹੈ ਜਿਨ੍ਹਾਂ ਨੂੰ ਜੁਗਤ ਮਿਲ ਜਾਵੇ। ਮੁਕਤੀ ਤਦ ਪ੍ਰੇਮ ਬਿਨਾ ਨੇਹ ਫਲ ਲਖੋ ਜਗਤ ਮੇ ਆਨਾ, ਸਤ ਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨੀ ਜਾਣਾ। ਸੋ ਇਉਂ ਕਰਕੇ ਸਾਧ ਸੰਗਤ, ਸਤ ਸੰਗਤ ਦੇ ਵਿੱਚ ਪਰਮਾਤਮਾ ਵਸਦਾ ਹੈ, ਉੱਥੇ ਹੀ ਪਰਮਾਤਮਾ ਦੇ ਮਿਲਣ ਦੀ ਜੁਗਤੀ ਪ੍ਰਾਪਤ ਹੁੰਦੀ ਹੈ। ਤੇ ਮਨ ਜਿਹੜਾ ਬੜਾ ਹੀ ਚੰਚਲ ਹੈ, ਔਰ ਉਹ ਮਨ ਟਿਕਾਓ ਵਿੱਚ ਆ ਕੇ ਫਿਰ ਪ੍ਰਾਰਥਨਾ ਕਰਦਾ ਹੈ। ਕਿਆ ਕਹਿੰਦਾ ਹੈ? ਜਿਸ ਤਰ੍ਹਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਬਹੁਤ ਪਿਆਰ ਵਾਲੇ ਵਚਨ, ਸਾਧ ਸੰਗ ਪ੍ਰਭ ਦੇਹੋ ਨਿਵਾਸ, ਸਰਬ ਸੂਖ ਨਾਨਕ ਪ੍ਰਗਾਸ। ਤੇ ਗੂਜਰੀ ਰਾਗ ਅੰਦਰ ਸਤਿਗੁਰੂ ਮਹਾਰਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਿਰਤਾਜ ਸੰਗਤ ਜੀ ਉਹ ਬਚਨ ਕਹਿ ਰਹੇ ਹਨ, ਮੋਹਿ ਨਿਰਗੁਣ ਦਿਚੈ ਥਾਉ ਸੰਤ ਧਰਮ ਸਾਲੀਐ। ਜਿਵੇਂ ਹੰਸ ਸਦਾ ਹੀ ਮਾਨ ਸਰੋਵਰ ਤੇ ਰਹਿੰਦੇ ਹਨ, ਉੱਥੋਂ ਮੋਤੀ ਚੁਗ ਚੁਗ ਕੇ ਖਾਂਦੇ ਹਨ, ਤੇ ਜਦੋਂ ਲੋੜ ਪਵੇ ਦੁੱਧ ਅਤੇ ਪਾਣੀ ਇਹਨੂੰ ਸੰਗਤ ਜੀ ਨਿਖੇੜ ਦਿੰਦੇ ਹਨ। ਆਪ ਜੀ ਨੇ ਕਦੇ ਸੁਣਿਆ, ਬੜੇ ਵਾਰ ਸੁਣਿਆ ਹੈ ਕਿ ਹੰਸ ਦੁੱਧ ਤੇ ਪਾਣੀ ਦਾ ਨਿਖੇੜ ਕਰ ਦਿੰਦਾ ਹੈ। ਕਿਵੇਂ ਕਰਦਾ ਹੈ ਸੰਗਤ ਜੀ? ਇਹਦੇ ਪਿੱਛੇ ਬੜੀ ਗੁੱਝੀ ਰਮਜ ਹੈ। ਸੰਗਤ ਜੀ, ਹੰਸ ਦੀ ਚੁੰਝ ਦੇ ਵਿੱਚ ਬਹੁਤ ਹੀ ਖੱਟਾ ਪਦਾਰਥ ਹੁੰਦਾ ਹੈ, ਔਰ ਜਦੋਂ ਆਪਣੀ ਚੁੰਝ ਉਹ ਦੁੱਧ ਵਿੱਚ ਪਾਉਂਦਾ ਹੈ ਤੇ ਦੁੱਧ ਵਿੱਚ ਖੱਟਾ ਪਦਾਰਥ ਪੈਣ ਨਾਲ ਤੁਹਾਨੂੰ ਪਤਾ ਹੈ ਵੀ ਦੁੱਧ ਫਟ ਜਾਂਦਾ ਹੈ, ਔਰ ਉਸ ਵਿੱਚੋਂ ਪਾਣੀ ਅਲੱਗ ਹੋ ਜਾਂਦਾ ਹੈ, ਦੁੱਧ ਦੇ ਲੋਥੜੇ ਜਿਹੇ ਬਣ ਜਾਂਦੇ ਹਨ, ਦੁੱਧ ਦੀਆਂ ਫੁੱਟੀਆਂ ਜਿਹੀਆਂ ਬਣ ਜਾਂਦੀਆਂ ਹਨ। ਜਿਹੜੀਆਂ ਫੁੱਟੀਆਂ ਬਣੀਆਂ ਹੁੰਦੀਆਂ ਉਹ ਹੀ ਅਸਲ ਵਿੱਚ ਦੁੱਧ ਹੁੰਦਾ ਹੈ ਤੇ ਬਾਕੀ ਪਾਣੀ ਹੁੰਦਾ ਹੈ। ਸੋ ਇਉਂ ਹੰਸ ਜਿਹੜਾ ਹੈ ਉਹ ਆਪਣੀ ਚੁੰਝ ਨਾਲ ਦੁੱਧ ਅਤੇ ਪਾਣੀ ਨੂੰ ਵੱਖ-ਵੱਖ ਕਰ ਸਕਦਾ ਹੈ। ਇਹ ਗੁਣ, ਇਹ ਸਾਧ ਸੰਗਤ ਜੀ ਵਡਿਆਈ ਕੇਵਲ ਤੇ ਕੇਵਲ ਹੰਸ ਪਾਸ ਹੁੰਦੀ ਹੈ। ਤੇ ਮਾਨ ਸਰੋਵਰ ਛੱਡ ਕੇ ਉਹ ਹੋਰ ਕਿਤੇ ਨਹੀਂ ਜਾਂਦਾ। ਤੈਸੇ ਹੀ ਸਤਸੰਗਤ ਵਾਸੀ ਸਤਿਗੁਰੂ ਜੀ ਦੇ ਚਰਨਾਂ ਦੇ ਪਿਆਰੇ ਗੁਰਮੁਖ ਹੰਸ ਵਰਗੇ ਹੁੰਦੇ ਹਨ ਤੇ ਸਾਧ ਸੰਗਤ ਰੂਪੀ ਮਾਨ ਸਰੋਵਰ ਨੂੰ ਛੱਡ ਕੇ ਹੋਰ ਕਿਤੇ ਨਹੀਂ ਜਾਂਦੇ। ਤੇ ਤਤ ਵਸਤੂ ਪਰਮਾਤਮਾ ਦੇ ਨਾਮ ਦੇ ਸੁੱਚੇ ਮੋਤੀ, ਜਿਹਨੂੰ ਮਹਾਰਾਜ ਨੇ ਕਿਹਾ ਮਾਨਕ ਮੋਤੀ ਨਾਮ ਪ੍ਰਭ ਪੁੰਨ ਲੱਗੈ ਨਾਹੀ ਸੰਨ। ਉਹ ਪਰਮਾਤਮਾ ਦੇ ਨਾਮ ਦੇ ਸੁੱਚੇ ਮੋਤੀ ਚੁਗ ਚੁਗ ਕੇ, ਭਾਵ ਨਾਮ ਜਪ ਕੇ, ਛਕ ਕੇ ਤ੍ਰਿਪਤ ਹੁੰਦੇ ਹਨ। ਜਿਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਧਨਾਸਰੀ ਰਾਗ ਦੇ ਅੰਦਰ ਫਰਮਾਨ ਕਰਦੇ ਹਨ, ਤ੍ਰਿਪਤ ਪਈ ਸੱਚ ਭੋਜਨ ਖਾਇਆ, ਫਿਰ ਤ੍ਰਿਪਤੀ ਹੋ ਜਾਂਦੀ ਹੈ। ਵਿਭਾਸ ਪ੍ਰਭਾਤੀ ਰਾਗ ਅੰਦਰ ਗੁਰੂ ਅਰਜਨ ਦੇਵ ਜੀਆਂ ਦਾ ਬਚਨ ਹੈ, ਅੰਮ੍ਰਿਤ ਨਾਮ ਮਨ ਰਹਿਆ ਅਗਾਏ। ਤੇ ਦੂਜੇ ਮਿੱਤਰਾਂ ਨੂੰ ਵੀ ਗੁਰਮੁਖ ਕਹਿੰਦੇ ਹਨ, ਆਪ ਤੇ ਨਾਮ ਜਪ ਕੇ ਰੱਜਦੇ ਹਨ, ਨਾਮ ਦੇ ਮੋਤੀ ਖਾ ਕੇ ਰੱਜ ਜਾਂਦੇ ਹਨ, ਤੇ ਫਿਰ ਨਾਲ ਦੇ ਸੰਗੀਆਂ ਸਾਥੀਆਂ ਮਿੱਤਰਾਂ ਨੂੰ ਵੀ ਕਹਿੰਦੇ ਹਨ। ਕੀ ਕਹਿੰਦੇ ਹਨ? ਗੁਰੂ ਅਰਜਨ ਦੇਵ ਜੀ ਮਹਾਰਾਜ ਬਿਲਾਵਲ ਰਾਗ ਅੰਦਰ ਬਖਸ਼ਿਸ਼ ਕਰਦੇ ਹਨ। ਉਹ ਕਹਿੰਦੇ ਨੇ, ਰਜ ਰਜ ਭੋਜਨ ਖਾਵੋ ਮੇਰੇ ਭਾਈ, ਅੰਮ੍ਰਿਤ ਨਾਮ ਰਿਦ ਮਾਹੇ ਧਿਆਈ। ਕਹਿੰਦੇ ਵੀ ਤੁਸੀਂ ਵੀ ਖਾ ਲਓ ਬਈ, ਖਾਓ ਤੁਸੀਂ ਵੀ, ਅਸੀਂ ਛਕ ਲਿਆ ਹੈ, ਬੜਾ ਆਨੰਦ ਹੈ, ਤ੍ਰਿਪਤੀ ਹੈ, ਬਈ ਤੁਸੀਂ ਵੀ ਛਕ ਲਓ, ਛਕੋ ਭਾਈ, ਛਕੋ ਛਕੋ, ਤੁਸੀਂ ਵੀ ਛਕ ਲਓ। ਸੋ ਜਿਨ੍ਹਾਂ ਪੁਰਸ਼ਾਂ ਨੇ ਪਰਮਾਤਮਾ ਦੀ ਪ੍ਰਾਪਤੀ ਕੀਤੀ ਹੈ, ਉਹਨਾਂ ਨੂੰ ਸੰਗਤ ਵਿੱਚੋਂ ਹੀ ਪ੍ਰਾਪਤ ਹੋਈ ਹੈ, ਸਤ ਸੰਗਤ ਵਿੱਚੋਂ ਹੀ ਪ੍ਰਾਪਤੀ ਹੋਈ ਹੈ। ਤੇ ਸਾਧ ਸੰਗਤ ਜੀ, ਗੁਰੂ ਘਰ ਦੇ ਮਹਾਨ ਵਿਦਵਾਨ, ਗੁਰੂ ਘਰ ਦੇ ਵੇਦ ਵਿਆਸ, ਬ੍ਰਹਮ ਗਿਆਨੀ ਔਰ ਅਨੰਨ ਸੇਵਾਦਾਰ ਭਾਈ ਗੁਰਦਾਸ ਸਾਹਿਬ ਜੀ, ਸਤ ਸੰਗਤ ਦੀ ਮਹਾਨਤਾ ਪ੍ਰਤੀ ਉਹਨਾਂ ਦੇ ਦੇਖੋ ਕਿੰਨੇ ਸੁੰਦਰ ਵਚਨ ਹਨ। ਇੱਕ ਉਦਾਹਰਣ ਦਿੱਤੀ ਹੈ। ਸੁਖ ਰਾਜੇ ਹਰੀ ਚੰਦ ਘਰ, ਨਾਰ ਸੁਤਾਰਾ ਲੋਚਨ ਰਾਣੀ। ਤਾਰਾ ਰਾਣੀ ਦੀ ਉਦਾਹਰਣ ਦਿੰਦੇ ਹਨ, ਪੂਰੀ ਵਾਰ ਹੈ ਸੰਗਤ ਜੀ। ਸਾਧ ਸੰਗਤ ਮਿਲ ਗਾਵਦੇ, ਰਾਤੀ ਜਾਏ ਸੁਣੈ ਗੁਰਬਾਣੀ। ਪਿੱਛੋਂ ਰਾਜਾ ਜਾਗਿਆ, ਅੱਧੀ ਰਾਤ ਨਿਖੰਡ ਬਿਹਾਣੀ। ਰਾਣੀ ਦਿਸ ਨ ਆਵਦੀ, ਮਨ ਵਿੱਚ ਵਰਤ ਗਈ ਹੈ ਰਾਣੀ। ਹੋਰ ਤਰਾਤੀ ਉੱਠ ਕੇ ਚੱਲਿਆ ਪਿੱਛੋਂ ਤਰਲ ਜੁਆਣੀ। ਰਾਣੀ ਪਹੁਤੀ ਸੰਗਤੀ, ਰਾਜੇ ਖੜੀ ਖੜਾਉ ਨਿਸਾਣੀ। ਸਾਧ ਸੰਗਤ ਆਰਾਧਿਆ, ਜੋੜੀ ਜੁੜੈ ਖੜਾਉ ਪੁਰਾਣੀ। ਰਾਜੇ ਡਿਠਾ ਚਲਤ ਇਹ, ਇਹ ਖੜਾਵ ਹੈ ਚੋਜ ਵਿਣਾਣੀ। ਸਾਧ ਸੰਗਤ ਵਿਟਹੁ ਕੁਰਬਾਣੀ। ਸਤ ਸੰਗਤ ਦੇ ਪ੍ਰਤਾਪ ਕਰਕੇ ਰਾਣੀ ਤਾਰਾਂ ਦੀ ਖੜਾਉ ਉਹੋ ਜਿਹੀ ਹੀ ਹੋਰ ਬਣ ਗਈ। ਆਪ ਜੀ ਨੇ ਇਹ ਬੜੇ ਵਾਰ ਪਰ ਇਹ ਪ੍ਰਸੰਗ ਸੁਣਿਆ ਹੋਣਾ ਹੈ, ਸਤਪੁਰਸ਼ਾਂ ਦੇ ਪਾਸੋਂ, ਗੁਣੀ ਗਿਆਨੀ ਸਿੰਘਾਂ ਦੇ ਪਾਸੋਂ ਆਪ ਜੀ ਨੇ ਸੁਣਿਆ ਹੋਣਾ ਹੈ। ਤੋ ਸਾਧ ਸੰਗਤ ਜੀ, ਇਸ ਕਰਕੇ ਸਤਸੰਗਤ ਦੀ ਬੜੀ ਵੱਡੀ ਮਹਿਮਾ ਗੁਰੂ ਅਰਜਨ ਦੇਵ ਮਹਾਰਾਜ ਜੀ ਜਦੋਂ ਸ਼ਾਮ ਨੂੰ ਨਿਤਨੇਮ ਕਰਦੇ ਰਹਿਰਾਸ ਸਾਹਿਬ ਦਾ, ਉੱਥੇ ਵੀ ਬਚਨ ਆਉਂਦਾ ਹੈ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ।
ਸੋ ਸਤ ਸੰਗਤ ਦੇ ਵਿੱਚੋਂ ਨਾਮ ਦੀ ਪ੍ਰਾਪਤੀ ਹੁੰਦੀ ਹੈ, ਜਿਸ ਨਾਮ ਦੀ ਮਹਿਮਾ ਹਰੇਕ ਥਾਂ ਤੇ ਹੈ ਸੰਗਤ ਜੀ, ਹਰੇਕ ਥਾਂ ਤੇ ਨਾਮ ਦੀ ਮਹਿਮਾ ਹੈ ਕਿ ਲੋਕ ਵਿੱਚ, ਪਰਲੋਕ ਵਿੱਚ, ਨੌ ਖੰਡ ਪ੍ਰਿਥਵੀ ਵਿੱਚ, ਪਤਾਲ ਵਿੱਚ, ਆਕਾਸ਼ ਵਿੱਚ, ਹਰ ਥਾਂ ਤੇ ਸੰਗਤ ਜੀ, ਕਿਤੇ ਟਿੱਬਿਆਂ ਦੇ ਵਿੱਚ, ਕਿਤੇ ਪਹਾੜਾਂ ਪਰਬਤਾਂ, ਕਿਤੇ ਸਮੁੰਦਰਾਂ, ਦਰਿਆਵਾਂ, ਨਦੀਆਂ, ਨਹਿਰਾਂ, ਹਰੇਕ ਥਾਂ ਤੇ ਪਰਮੇਸ਼ਰ ਦੇ ਨਾਮ ਦੀ ਮਹਾਨਤਾ ਹੈ। ਜਿਵੇਂ ਸਾਧ ਸੰਗਤ ਜੀ ਮਲਾਰ ਰਾਗ ਵਿੱਚ ਭਗਤ ਰਵਿਦਾਸ ਜੀ ਮਹਾਰਾਜ ਦੱਸ ਰਹੇ ਹਨ, ਨਾਮ ਕੀ ਨਾਮ ਨਾ ਸਪਤ ਦੀਪਾ, ਸੱਤਾਂ ਦੀਪਾਂ ਦੇ ਵਿੱਚ ਪਰਮੇਸ਼ਰ ਦੇ ਨਾਮ ਦੀ ਮਹਿਮਾ ਹੈ। ਸੋ ਇਸ ਨੂੰ ਜਪ ਕੇ ਵੱਡੇ ਵੱਡੇ ਪਾਪੀਆਂ ਦਾ ਉਧਾਰ ਹੋ ਗਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਬਿਰਹੋਂ ਵਿਜੋਗ ਦੀ ਮੂਰਤ ਮਹਾਰਾਜ ਸੱਚੇ ਪਾਤਸ਼ਾਹ ਜੀ। ਸੰਗਤ ਜੀ ਕਿੰਨਾ ਸੋਹਣਾ ਦੱਸ ਰਹੇ ਹਨ ਬਚਨ ਸੋਰਠ ਰਾਗ ਦੇ ਵਿੱਚ। ਸੋਰਠ ਮਹੱਲਾ ਨੌਵਾਂ, ਮਨ ਰੇ ਪ੍ਰਭ ਕੀ ਸਰਣ ਵਿਚਾਰੋ, ਜਿਹ ਸਿਮਰਤ ਗਣਕਾਸੀ ਉਦਰੀ, ਤਾ ਕੋ ਜਸ ਉਰ ਧਾਰੋ। ਰਹਾਉ। ਅਟਲ ਭਇਓ ਤਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਇਹ ਬਿਦ ਕੋ ਸੁਆਮੀ, ਤੈ ਕਾਹੇ ਵਿਸਰਾਇਆ। ਜਬ ਹੀ ਸਰਨ ਗਹੀ ਕਿਰਪਾ ਨਿਧ, ਗਜ ਗਰਹ ਤੇ ਛੂਟਾ। ਮਹਿਮਾ ਨਾਮ ਕਹਾ ਲੋ ਵਰਨੋ, ਰਾਮ ਕਹਿਤ ਬੰਧਨ ਤਿਹ ਟੂਟਾ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਵੀ ਉਤਰਹਿ ਪਾਰਾ। ਤੋ ਸਾਧ ਸੰਗਤ ਜੀ, ਪਰਮੇਸ਼ਰ ਦੇ ਨਾਮ ਵਿੱਚ, ਉਹਦੀ ਸਤ ਸੰਗਤ ਵਿੱਚ ਇੰਨੀ ਮਹਿਮਾ, ਇੰਨੀ ਵਡਿਆਈ ਹੈ। ਕਬੀਰ ਸਾਹਿਬ ਜੀਆਂ ਨੇ ਦੇਖੋ ਕਿੰਨਾ ਸੋਹਣਾ ਵਚਨ ਕਿਹਾ ਹੈ, ਭਾਈ ਜਿਹੜੀ ਸਾਧੂ ਦੀ ਸੰਗਤ ਹੈ, ਇਹ ਦਿਨੋਂ ਦਿਨ ਵੱਧਦੀ, ਦੂਣੀ ਹੋ ਹੋ ਵੱਧਦੀ, ਦੂਣੀ ਦੂਣੀ ਚੌਣੀ ਹੋ ਹੋ ਵੱਧਦੀ ਹੈ। ਕਬੀਰ ਸਾਹਿਬ ਕਹਿੰਦੇ ਹਨ, ਕਬੀਰ ਸੰਗਤ ਸਾਧ ਕੀ ਦਿਨ ਦਿਨ ਦੂਨਾ ਹੇਤ, ਸਾਕਤ ਕਾਰੀ ਕਾਂਬਰੀ ਧੋਏ ਹੋਏ ਨ ਸੇਤ। ਪਰ ਸੰਗਤ ਜੀ, ਸਾਧ ਸੰਗਤ ਦੇ ਮੁਕਾਬਲੇ ਪਰ ਸਾਧ ਸੰਗਤ ਨੂੰ ਛੱਡ ਕੇ ਜੇ ਅਸੀਂ ਸਾਕਤ ਪੁਰਸ਼ਾਂ ਦੀ ਕੁਸੰਗਤ ਕਰਦੇ ਹਾਂ ਤਾਂ ਅਧੋਗਤੀ ਨੂੰ ਪ੍ਰਾਪਤ ਹੁੰਦੇ ਹਾਂ। ਗੁਰੂ ਜੀ ਦੱਸਦੇ ਹਨ, ਸਾਨੂੰ ਸਾਕਤ ਪੁਰਸ਼ਾਂ ਦੀ ਸੰਗਤ ਤੋਂ ਬਚਣਾ ਚਾਹੀਦਾ ਹੈ। ਕਬੀਰ ਸਾਹਿਬ ਜੀ ਮਹਾਰਾਜ ਕਿੰਨਾ ਸੋਹਣਾ ਬਚਨ ਫਿਰ ਦੱਸ ਰਹੇ ਹਨ, ਕਬੀਰ ਸੰਗ ਸਾਕਤ ਸੰਗ ਨ ਕੀਜੀਐ, ਕਬੀਰ ਸਾਕਤ ਸੰਗ ਨ ਕੀਜੀਐ, ਦੂਰ ਹੈ ਜਾਈਐ ਭਾਗ।
ਬਾਸਨ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਜਿਵੇਂ ਕਾਲੇ ਬਰਤਨ ਦੇ ਨਾਲ ਸਪਰਸ਼ ਕੀਤਿਆਂ ਹੋਇਆਂ ਕੱਪੜੇ ਕਾਲੇ ਹੋ ਜਾਂਦੇ ਹਨ, ਤੈਸੇ ਹੀ ਸਾਕਤ ਪੁਰਸ਼ਾਂ ਦੀ ਕੁਸੰਗਤ ਕਰਿਆ ਮਨ ਮਲੀਨ ਹੋ ਜਾਂਦਾ ਹੈ। ਸੋ ਸਾਧ ਸੰਗਤ ਜੀ, ਹਰੇਕ ਪੁਰਸ਼ ਨੂੰ ਚਾਹੀਦਾ ਹੈ, ਮਾਈ ਭਾਈ ਸਭ ਕੁਸੰਗਤ ਦਾ ਤਿਆਗ ਕਰਕੇ ਸਤ ਸੰਗਤ ਨੂੰ ਧਾਰਨ ਕਰਨਾ ਚਾਹੀਦਾ ਹੈ। ਕਿਸੇ ਵਿਦਵਾਨ ਪੁਰਸ਼ ਨੇ ਬੜੇ ਹੀ ਸੋਹਣੇ ਬਚਨ ਇੱਕ ਕਵਿਤਾ ਦੇ ਰੂਪ ਦੇ ਵਿੱਚ ਲਿਖੇ ਹਨ। ਆਓ ਸੰਗਤ ਜੀ, ਸਾਰੇ ਪਿਆਰ ਨਾਲ ਸੁਣੋ। ਬਿਨਾ ਸਤ ਸੰਗਤ ਅਗਿਆਨ ਨਾਹੀ ਦੂਰ ਹੋਵੇ, ਬਿਨਾ ਸਤ ਸੰਗ ਨਾ ਗਿਆਨ ਦਾ ਪ੍ਰਕਾਸ਼ ਜੀ। ਬਿਨਾ ਸਤ ਸੰਗਤ ਅਗਿਆਨ ਨਾਹੀ ਦੂਰ ਹੋਵੇ, ਬਿਨਾ ਸਤ ਸੰਗ ਨਾ ਗਿਆਨ ਦਾ ਪ੍ਰਕਾਸ਼ ਜੀ। ਬਿਨਾ ਸਤ ਸੰਗ ਕਦੇ ਸੰਸਾ ਨਾਹੀ ਦੂਰ ਹੋਵੇ, ਬਿਨਾ ਸਤ ਸੰਗ ਨਾਹੀ ਮਿਲੇ ਸੁਖ ਰਾਜ ਜੀ। ਬਿਨਾ ਸਤ ਸੰਗ ਨਾਹੀ ਦੇਵਤਾ ਕਹਾਏ ਸਕੇ, ਬਿਨਾ ਸਤ ਸੰਗ ਹੋਵੇ ਰਾਖਸ਼ਾਂ ਚ ਵਾਸ ਜੀ। ਤਾਂ ਤੇ ਸਤ ਸੰਗ ਸਦਾ ਕੀਜੀਏ ਪਿਆਰੇ ਭਾਈ, ਜਨਮ ਮਨੁੱਖਾਂ ਸੰਧੀ ਇਹੋ ਸੁਖ ਰਾਸ ਜੀ। ਜਨਮ ਮਨੁੱਖਾਂ ਸੰਧੀ ਇਹੋ ਸੁਖ ਰਾਸ ਜੀ। ਸੋ ਇਉਂ ਸਤ ਸੰਗਤ ਦੀ ਮਹਿਮਾ ਗੁਰਬਾਣੀ ਅੰਦਰ ਵਿਦਵਾਨ ਪੁਰਸ਼ਾਂ ਨੇ ਵੀ ਸੰਗਤ ਜੀ ਆਪੋ ਆਪਣੇ ਤਰੀਕੇ ਸਭਨਾਂ ਨੇ ਗੁਰੂ।